ਇਸ ਸਾਲ ਗਰਮੀ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ। ਜਿੱਥੇ ਲਗਾਤਾਰ ਗਰਮੀ ਪੈ ਰਹੀ ਹੈ, 50 ਡਿਗਰੀ ਦੇ ਆਸ-ਪਾਸ ਜੋ ਹੈ ਉਹ ਤਾਪਮਾਨ ਦੇਖਣ ਨੂੰ ਮਿਲ ਰਿਹਾ ਹੈ, ਉੱਥੇ ਹੀ ਲੋਕਾਂ ਦਾ ਘਰੋਂ ਨਿਕਲਣਾ ਮੁਹਾਲ ਹੋ ਚੁੱਕਿਆ ਹੈ। ਦੱਸ ਦਈਏ ਕਿ ਲੋਕ ਅਜਿਹੇ 'ਚ ਘਰਾਂ ਤੋਂ ਬਾਹਰ ਨਾ ਨਿਕਲਣਾ ਪਸੰਦ ਕਰ ਰਹੇ ਨੇ, ਕਿਉਂਕਿ ਗਰਮੀ ਨੇ ਇੰਨਾ ਤਹਿਲਕਾ ਮਚਾ ਰੱਖਿਆ ਹੈ ਕਿ ਲੋਕ ਬਾਹਰ ਨਹੀਂ ਨਿਕਲ ਸਕਦੇ। ਅਜਿਹੇ 'ਚ ਲੋਕਾਂ ਦੇ ਵੱਲੋਂ ਘਰਾਂ 'ਚ ਰਹਿ ਕੇ ਏਸੀ ਕੰਡੀਸ਼ਨਰਸ ਦੀ ਵਰਤੋਂ ਕੀਤੀ ਜਾ ਰਹੀ ਹੈ, ਪੱਖਿਆਂ ਦਾ ਸਹਾਰਾ ਲਿਆ ਜਾ ਰਿਹਾ ਹੈ, ਕੂਲਰਾਂ ਦੀ ਵਰਤੋਂ ਜੋ ਹੈ ਕੀਤੀ ਜਾ ਰਹੀ ਹੈ। ਜੇਕਰ ਤੁਸੀਂ ਵੀ ਘਰ ਦੇ ਵਿੱਚ ਏਅਰ ਕੰਡੀਸ਼ਨਰ ਯਾਨੀ ਕਿ ਏਸੀ ਦੀ ਵਰਤੋਂ ਕਰ ਰਹੇ ਹੋ, ਤਾਂ ਤੁਹਾਨੂੰ ਵੀ ਕੁਝ ਗੱਲਾਂ ਧਿਆਨ 'ਚ ਰੱਖਣੀਆਂ ਪੈਣਗੀਆਂ, ਕਿਉਂਕਿ ਅਜਿਹੇ 'ਚ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਏਅਰ ਕੰਡੀਸ਼ਨਰ ਦੇ ਫਟਣ ਦੀਆਂ ਕਈ ਘਟਨਾਵਾਂ ਹੁੰਦੀਆਂ ਨੇ। ਅਜਿਹੇ 'ਚ ਜੇਕਰ ਤੁਸੀਂ ਵੀ ਏਸੀ ਦੀ ਵਰਤੋਂ ਕਰ ਰਹੇ ਹੋ, ਤਾਂ ਤੁਹਾਨੂੰ ਵੀ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਪਹਿਲਾਂ ਗੱਲ ਕਰਾਂਗੇ ਕਿ ਜੇਕਰ ਤੁਸੀਂ ਵੀ ਆਪਣੇ ਏਸੀ ਦਾ ਟੈਂਪਰੇਚਰ ਬਹੁਤ ਘੱਟ ਕਰਦੇ ਹੋ, ਤਾਂ ਅਜਿਹੇ 'ਚ ਇਹ ਖਤਰਾ ਹੈ ਜਾਨ ਹੋ ਸਕਦਾ, ਕਿਉਂਕਿ ਜੇਕਰ ਅਸੀਂ ਜ਼ਿਆਦਾ ਟੈਂਪਰੇਚਰ ਘੱਟ ਕਰਦੇ ਹਾਂ, ਤਾਂ ਅਜਿਹੇ 'ਚ ਏਸੀ ਦੇ ਕੰਪਰੈਸਰ ਦਾ ਫਟਣ ਦਾ ਖਤਰਾ ਬਣ ਜਾਂਦਾ ਹੈ, ਕਿਉਂਕਿ ਜਿੰਨਾ ਅਸੀਂ ਟੈਂਪਰੇਚਰ ਘੱਟ ਕਰਾਂਗੇ, ਉਨਾ ਹੀ ਕੰਪਰੈਸਰ ਤੇ ਪ੍ਰੈਸ਼ਰ ਪਏਗਾ, ਜਿਸ ਤੋਂ ਬਾਅਦ ਇਹ ਚਾਂਸਸ ਵੱਧ ਜਾਂਦੇ ਨੇ ਕਿ ਕੰਪਰੈਸਰ ਫਟ ਸਕਦਾ ਹੈ ਤੇ ਕਿਸੇ ਵੀ ਤਰੀਕੇ ਦਾ ਜਾਨੀ ਨੁਕਸਾਨ ਜੋ ਹੈ ਉਹ ਹੋ ਸਕਦਾ ਹੈ। ਤਾਂ ਅਜਿਹੇ 'ਚ ਤੁਹਾਨੂੰ ਆਪਣਾ ਟੈਂਪਰੇਚਰ ਜੋ ਹੈ ਏਸੀ ਦਾ, ਉਹ 25% ਤੋਂ ਯਾਨੀ ਕਿ 25 ਤੋਂ ਘੱਟ ਜੋ ਹੈ ਉਹ ਨਹੀਂ ਕਰਨਾ ਚਾਹੀਦਾ, ਜੇਕਰ ਤੁਸੀਂ ਵੀ ਏਸੀ ਨੂੰ ਫਟਣ ਤੋਂ ਜੋ ਹੈ ਉਹ ਬਚਾਉਣਾ ਚਾਹੁੰਦੇ ਹੋ। ਅਗਲੀ ਗੱਲ ਕਰਾਂਗੇ ਏਸੀ ਦੀ ਸਰਵਿਸ। ਅਸੀਂ ਕਈ ਅਜਿਹੇ ਮਾਮਲੇ ਵੇਖਦੇ ਹਾਂ ਕਿ ਜਿੱਥੇ ਏਸੀ ਦੀ ਸਰਵਿਸ ਨਹੀਂ ਹੁੰਦੀ, ਤੇ ਜੇਕਰ ਅਸੀਂ ਏਸੀ ਦੀ ਸਹੀ ਸਰਵਿਸ ਨਹੀਂ ਕਰਵਾਉਂਦੇ, ਤਾਂ ਅਜਿਹੇ 'ਚ ਏਸੀ ਦੇ ਫਟਣ ਦਾ ਡਰ ਜੋ ਹੈ ਉਹ ਪੈਦਾ ਹੋ ਜਾਂਦਾ ਹੈ। ਦੱਸ ਦਈਏ ਕਿ ਏਅਰ ਕੰਡੀਸ਼ਨਰ ਦਾ ਫਟਣ ਦਾ ਕਾਰਨ ਜੋ ਹੈ ਉਹ ਹੋ ਸਕਦਾ ਹੈ ਤੇ ਅਜਿਹੇ 'ਚ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਹੋ ਸਕਦਾ ਹੈ। ਅਗਲੀ ਗੱਲ ਕਰਾਂਗੇ ਏਸੀ ਦੀ ਵਾਇਰਿੰਗ ਦੇ ਬਾਰੇ। ਜੇਕਰ ਅਸੀਂ ਏਸੀ ਲਗਵਾਉਂਦੇ ਸਮੇਂ ਸਹੀ ਤਰੀਕੇ ਨਾਲ ਵਾਇਰਿੰਗ ਨਹੀਂ ਕਰਵਾਉਂਦੇ, ਤਾਂ ਅਜਿਹੇ 'ਚ ਏਸੀ ਦੇ ਫਟਣ ਦੀਆਂ ਸੰਭਾਵਨਾਵਾਂ ਜੋ ਨੇ ਉਹ ਵੱਧ ਜਾਂਦੀਆਂ ਨੇ ਤੇ ਖਤਰਾ ਪੈਦਾ ਹੋ ਸਕਦਾ ਹੈ। ਤਾਂ ਤੁਹਾਨੂੰ ਵੀ, ਜੇਕਰ ਤੁਸੀਂ ਵੀ ਏਸੀ ਦੀ ਵਰਤੋਂ ਕਰਦੇ ਹੋ, ਤਾਂ ਤੁਹਾਨੂੰ ਇਹਨਾਂ ਕੁਝ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਜੇਕਰ ਤੁਸੀਂ ਵੀ ਕਿਸੇ ਜਾਨੀ ਨੁਕਸਾਨ ਤੋਂ ਬਚਣਾ ਚਾਹੁੰਦੇ ਹੋ, ਕਿਸੇ ਵੀ ਤਰੀਕੇ ਦੇ ਹਾਦਸੇ ਤੋਂ ਜੋ ਹੈ ਜੇਕਰ ਤੁਸੀਂ ਆਪਣਾ ਤੇ ਆਪਣੇ ਪਰਿਵਾਰ ਦਾ ਬਚਾਅ ਕਰਾਉਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਹਨਾਂ ਕੁਝ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ।